ਤੇ ਜੇ ਸਬਜ਼ੀ ਪਹਿਲਾਂ ਖਾਣ ਨੂੰ ਮਿਲ ਜੇ ਮੌਸਮ ਤੋਂ ਥੋੜਾ ਜਿਹਾ ਪਹਿਲਾਂ, ਤਾਂ ਖਾਣ ਦਾ ਮਜ਼ਾ ਹੀ ਅਲੱਗ ਹੁੰਦਾ ਹੈਗਾ। ਤੇ ਸ਼ਲਗਮ ਤਾਂ ਜੀ ਪੁੱਛੋ ਹੀ ਨਾ ਜੀ, ਸਾਡਾ ਤਾਂ ਮਾਣ ਹੀ ਕਾਤਾ, ਇੰਨੇ ਜ਼ਿਆਦਾ ਸ਼ਲਗਮ। ਮੰਮੀ ਕਹੇ ਮੈਂ ਨਹੀਂ ਧਰਦੀ, ਤੁਸੀਂ ਤਾਂ ਰੋਜ਼ ਹੀ ਸ਼ਲਗਮ ਲੈ ਆਉਂਦੇ ਆਗੇ।
ਮਿਰਚਾਂ ਵਾਲਾ ਕੰਮ ਹੋ ਗਿਆ ਨਾ।
ਹਾਂਜੀ।
ਜਿਵੇਂ ਸਰਬਜੀਤ।
ਹਾਂਜੀ ਡੈਡੀ।
ਬੀ ਲੈ ਕੇ ਆਓ ਪੁੱਤ, ਲਾਈਏ ਆਪਾਂ। ਲਿਆ ਪੁੱਤ।
ਲਓ ਡੈਡੀ ਜੀ, ਸਰਦੀਆਂ ਦੀਆਂ ਸਬਜ਼ੀਆਂ ਦੇ ਮੈਂ ਬੀਜ ਲੈ ਆਈ ਆ ਤੇ ਇਸ ਦੇ ਵਿੱਚ ਮੈਂ ਦੇਖਦੀ ਕਿਹੜੀਆਂ ਕਿਹੜੀਆਂ ਦੇ ਸਬਜ਼ੀਆਂ ਦੇ ਬੀਜ ਆਪਣੇ ਕੋਲ ਪਹੁੰਚੇ ਆ।
ਆ ਜਾ, ਆਪਾਂ ਇੱਥੇ ਲਿਆ ਕੇ ਦੇਖਣਾ ਇੱਧਰ।
ਹਾਂਜੀ ਡੈਡੀ, ਇੱਕ ਤਾਂ ਪਾਲਕ ਲਾਉਣੀ ਆਪਾਂ,
ਆ ਸ਼ਾਮੇ ਆ ਜਾ ਇੱਧਰ।
ਇੱਕ ਮੇਥੇ।
ਇੱਧਰ ਚੱਲ ਪਿੱਛੇ, ਮੈਂ ਇੱਕ ਬਾਟੀ ਰਹਿ ਗਈ ਕਰ ਦੇਣਾ।
ਹਾਂਜੀ, ਅਸੀਂ ਜੀ ਪਾਲਕ ਲਾਉਣ ਲੱਗੇ ਆ, ਮੇਥੇ, ਧਨੀਆ।
ਅੱਛਾ।
ਕਾਫੀ ਬੀਜ ਪਹੁੰਚੇ ਹੈਗੇ। ਇਹ ਵੀ ਅਸੀਂ ਆਨਲਾਈਨ ਹੀ ਡੈਡੀ ਮੰਗਵਾਏ ਸੀਗੇ, ਆਰਡਰ ਕਰੇ ਸੀਗੇ।
ਅੱਛਾ।
ਗਾਜਰ ਲਾ ਦਿੰਨੇ ਆਪਾਂ, ਮੂਲੀ ਤੇ ਮੇਥੀ ਵੀ ਵਧੀਆ ਹੋ ਜੂਗੀ।
ਹੂੰ ਹੂੰ ਹੂੰ
ਠੀਕ ਹੈ ਜੀ। ਤੇ ਆ ਮੈਨੂੰ ਲੱਗਦਾ ਸੂੰਗਰੇ, ਹਾਂ।
ਸੁੰਗਰੇ। ਹੂੰ
ਤੇ ਆਪਣੇ ਕੋਲ ਸਾਗ, ਮਟਰ ਬਹੁਤ ਵਧੀਆ ਹੋਏ ਸੀ ਪਿਛਲੇ ਸਾਲ ਡੈਡੀ ਆਪਣੇ।
ਹੂੰ ਹੂੰ
ਤੇ ਸ਼ਲਗਮ ਤਾਂ ਜੀ ਪੁੱਛੋ ਹੀ ਨਾ ਜੀ, ਸਾਡਾ ਤਾਂ ਮਾਣ ਹੀ ਕਾਤਾ, ਇੰਨੇ ਜ਼ਿਆਦਾ ਸ਼ਲਗਮ। ਮੰਮੀ ਕਹੇ ਮੈਂ ਨਹੀਂ ਧਰਦੀ, ਤੁਸੀਂ ਤਾਂ ਰੋਜ਼ ਹੀ ਸ਼ਲਗਮ ਲੈ ਆਉਂਦੇ ਆਗੇ।
ਮਿਰਚਾਂ ਵਾਲਾ ਕੰਮ ਹੋ ਗਿਆ ਨਾ।
ਹਾਂਜੀ।
ਜਿਵੇਂ ਮਿਰਚਾਂ ਨੱਕ ਮੋੜ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਸਰਦੀਆਂ ਦੀਆਂ ਸਬਜ਼ੀਆਂ ਲਾਉਣੀਆਂ ਸ਼ੁਰੂ ਕਰਦੇ ਹਾਂ ਅੱਜ। ਅੱਜ ਖਾਦ ਪਾ ਰਹੇ ਆ ਗੁਰਪ੍ਰੀਤ ਸਿੰਘ, ਸਰਬਜੀਤ ਕੌਰ। ਖਾਦ ਦੀ ਤਿਆਰੀ ਚੱਲ ਰਹੀ ਹੈ। ਖਾਦ ਪਾ ਵੀ ਦਿੱਤੀ, ਕੁਛ ਪਾਈ ਜਾਂਦੇ ਆ। ਰੇਹ ਦੀ ਬਹੁਤ ਜ਼ਰੂਰਤ ਹੈ, ਬਾਹ ਨੂੰ ਰੇਹ ਪਾਉਣੀ ਚਾਹੀਦੀ ਹੈ, ਤਲੀ ਸੜੀ ਰੇਹ ਜਾਂ ਗੜੋਇਆਂ ਦੀ ਖਾਦ ਪਾਓ, ਫਿਰ ਸਬਜ਼ੀਆਂ ਸਾਰੀਆਂ ਔਰਗੈਨਿਕ ਸਬਜ਼ੀਆਂ ਹੁੰਦੀਆਂ, ਪਹਿਲਾਂ ਵੀ ਔਰਗੈਨਿਕ ਹੀ ਹੁੰਦੀਆਂ। ਗੋਡ ਗੜਾਈ ਕਰਤੀ ਕਿਸਾਨ ਭਰਾਵੋ ਸ਼ੁਰੂ ਗੁਰਪ੍ਰੀਤ ਨੇ, ਤੇ ਹੁਣ ਇਹਦੇ ਬਾਅਦ ਗੋਡ ਗੜਾਈ ਕਰਕੇ ਵੱਟਾਂ ਪਾ ਕੇ ਕਿਆਰੀਆਂ ਬਣਾ ਕੇ ਲਾ ਕੇ ਜ਼ਿਮੀਂਦਾਰ ਬੜੇ ਸ਼ੌਂਕ ਨਾਲ ਲਾਉਂਦੇ ਸਬਜ਼ੀ। ਗਰਮੀ ਬਹੁਤ ਹੈ ਨਾ, ਗਰਮੀ ਦਾ ਹਾਂ ਹੱਥ ਹੀ ਨਹੀਂ ਹਿਲਦਾ ਭਾਵੇਂ ਗਰਮੀ ਦਾ, ਤਾਂ ਇਹਦਾ ਗੁੱਡ ਬਹੁਤ ਔਖਾ ਗੁੱਡਣਾ। ਠੀਕ ਹੈ। ਅੱਛਾ। ਹੂੰ ਹੂੰ ਹੁਣ ਤਾਂ ਥੋੜ੍ਹਾ ਹੀ ਰਹਿ ਗਿਆ ਗੁੱਡ ਤਾਂ ਕੰਮ ਸਾਰਾ।
ਲਓ ਜੀ, ਹੁਣ ਸਬਜ਼ੀ ਵਾਸਤੇ ਤਿਆਰੀ ਹੋਈ ਜਾਂਦੀ ਹੈ, ਵੱਟਾਂ ਪਾਉਣ ਲੱਗੇ ਆ ਤੇ ਸਬਜ਼ੀ ਲਾਵਾਂਗੇ ਆਪਾਂ ਸਿਆਲਾਂ ਵਾਲੀ ਹੁਣ ਇਸ ਟਾਈਮ।
ਕੱਲ੍ਹ ਸਾਫ਼ ਸਫਾਈ ਕਰੀ ਸੀ ਸਾਰੀ ਜਿੰਦਰੇ ਨਾਲ, ਅੱਜ ਜਿੰਦਰੇ ਨਾਲ ਵੱਟਾਂ ਪਾ ਕੇ ਵਧੀਆ ਖਾਲੀਆਂ ਵਾਲੀਆਂ ਭਰ ਕੇ ਜਿੰਦਰੇ ਨਾਲ ਤੇ ਫਿਰ ਇਹ ਤੋਂ ਬਾਅਦ ਕਸੀ ਨਾਲ ਮਾੜਾ ਮਾੜਾ ਗੁੱਡ ਕੇ ਤੇ ਸਬਜ਼ੀ ਲਾਵਾਂਗੇ ਸਾਰੀ ਸਰਦੀਆਂ ਦੀ।
ਜੇ ਜਿਹੜੀ ਪੂਰੀ ਵਧੀਆ ਸਬਜ਼ੀ ਉੱਗਰ ਆਉਂਦੀ ਹੈ ਤਾਂ ਆਪਾਂ ਨੂੰ ਗੇਤੀ ਸਬਜ਼ੀਆਂ ਖਾਣ ਨੂੰ ਮਿਲ ਜਾਣਗੀਆਂ ਨਾ ਜੀ।
ਹੂੰ ਹੂੰ ਹੁਣ ਤਾਂ ਰਾਤ ਦਾ ਮੌਸਮ ਦਾ ਫਰਕ ਹੈ ਕੁਛ।
ਤੇ ਜੇ ਸਬਜ਼ੀ ਪਹਿਲਾਂ ਖਾਣ ਨੂੰ ਮਿਲ ਜੇ ਮੌਸਮ ਤੋਂ ਥੋੜਾ ਜਿਹਾ ਪਹਿਲਾਂ ਤਾਂ ਖਾਣ ਦਾ ਮਜ਼ਾ ਹੀ ਅਲੱਗ ਹੁੰਦਾ ਹੈਗਾ।
ਹੂੰ ਹੂੰ
ਜਾਂਦੀ ਵਾਲੀਆਂ ਖਾ ਖਾ ਕੇ ਜੇ ਪਏ ਆ।
ਹਾਂ, ਲਓ ਵੀ ਸਾਰੀਆਂ ਕਿਆਰੀਆਂ ਪਾ ਤੀਆਂ ਕਿਸਾਨ ਭਰਾ, ਹੁਣ ਲਾਵਾਂਗੇ ਸ਼ੌਂਕ ਨਾਲ ਸਬਜ਼ੀ ਆਪਾਂ ਸਾਰੀਆਂ ਕਿਆਰੀਆਂ।
ਦੱਸੋ ਪਲਾਨ ਬਣਾਓ
ਉਹ ਤਾਂ ਬਣ ਗਿਆ।
ਮਨ
ਕਿਵੇਂ, ਕਿੱਥੇ ਕਿਹੜੀ ਸਬਜ਼ੀ ਲਾਈਏ, ਕਿਹੜੀ ਕਿਹੜੀ
ਵੀ ਜਿਹੜੀ ਸਿਰੇ ਵਾਲੀ ਕਿਆਰੀ ਉਧਰ ਨਾਲ ਤਾਂ ਉਧਰ ਨਾ ਖਾਦ ਜ਼ਿਆਦੇ ਆ ਰੂੜੀ ਦੀ, ਉਹਦੇ ਤਾਂ ਆਪਾਂ ਆਲੂ ਦੀਆਂ ਵੱਟਾਂ ਪਾ ਦਈਏ ਵਿੱਚ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਤੇ ਨਾਲ ਵਾਲੀ ਕਰ ਦਈਏ ਸਰੋਂ ਤੇ ਪਾਲਕ ਆਪਾਂ ਆਹ ਵੱਡੀ ਕਿਆਰੀ 'ਚ
ਠੀਕ ਹੈ।
ਆਲੂ। ਹਾਂ, ਆਲੂਆਂ ਦੀ ਰੁੱਤ ਆ ਗਈ, ਆਲੂ ਤਾਂ ਲਾਗੇ ਲਾਉਣ ਲੋ। ਇਹਦੇ 'ਚ ਆਪਾਂ ਲਾਵਾਂਗੇ ਸਰੋਂ ਤੇ ਪਾਲਕ। ਇਹਦੇ ਮੇਥੇ, ਹਾਂ ਅੱਧੇ ਮੇਥੇ ਲਾ ਦੇਂਗੇ ਆਪਾਂ।
ਹੂੰ,
ਧਨੀਆ, ਮਟਰ, ਇੱਕ ਮਟਰ ਵੀ ਲਾਵਾਂਗੇ ਆਪਾਂ ਵੱਟਾਂ ਪਾ ਕੇ।
ਵੱਡੇ ਆਪਣਾ ਚਲਾ
ਹਾਂ, ਪਿਛਲੀ ਵਾਰ ਬਹੁਤ ਮਟਰ ਹੋਏ ਸੀ ਆਪਣੇ, ਹਨਾ।
ਹਾਂਜੀ।
ਹਾਂ, ਮਟਰ ਐਤਕੀ ਵੀ ਅੱਛੇ ਆ।
ਉਹ ਥੋੜੀ ਜਿਹੀ ਗਰਮੀ ਤਾਂ ਹੈਗੀ ਆ ਡੈਡੀ, ਪਰ ਮੈਨੂੰ ਐਂ ਲੱਗਦਾ ਵੀ ਰਾਤ ਨੂੰ ਠੰਡ ਹੋ ਜਾਂਦੀ ਤੇ ਸੁਬਾਹ ਤਰੇਲ ਵੀ ਕਾਫੀ ਪੈਂਦੀ ਆ ਤੇ ਸਬਜ਼ੀ ਉੱਗ ਆਊਗੀ ਮੇਰੇ ਹਿਸਾਬ ਨਾਲ ਵੀ
ਹੂੰ ਹੂੰ ਇਹ ਕੱਲ੍ਹ ਦਾ ਮੈਨੂੰ ਲੱਗਦਾ ਮੌਸਮ ਫਰਕ ਹੈ ਥੋੜ੍ਹਾ ਜਿਹਾ।
ਹਾਂ ਜੀ।
ਹਾਂ, ਗਰਮੀ ਤਾਂ ਹੈ ਨਾ ਹਜੇ, ਫਿਰ ਤੈਨੂੰ ਪਤਾ ਊਂ ਰੁੱਤ ਮੁਤਾਬਕ ਤਾਂ ਠੀਕ ਹੈ।
ਤੇ
ਹੁਣ ਅਕਤੂਬਰ ਆ ਗਿਆ, ਬਸ ਇੱਕ ਦੋ ਦਿਨ ਹੀ ਰਹੀ ਅਕਤੂਬਰ ਦੇ, 28 ਤਰੀਕ ਹੋ ਗਈ ਅੱਜ। ਹਾਂ, ਅਕਤੂਬਰ 'ਚ ਤਾਂ ਸਾਰੀਆਂ ਸਬਜ਼ੀਆਂ ਲੱਗ ਗਈਆਂ ਹੁੰਦੀਆਂ।
ਹਾਂਜੀ, 28 ਹੋ ਤੇ
ਆਪਣੇ ਵੀ ਇਹ ਪੁਰਾਣੇ ਨਾ ਗੰਢੇ ਛਾਂਟੇ ਪਏ ਛੋਟੇ ਛੋਟੇ, ਹਾਂ ਉਹ ਆਪਾਂ ਇੱਕ ਕੈਰੀ ਵਾਂਗੂ ਲਾ ਲਏ ਜਾਂ ਆਪਾਂ ਲਾ ਲਏ ਵੱਟਾਂ ਤੇ, ਤੇ ਉਹ ਚਟਨੀ ਨੂੰ ਐ ਨਾ ਸਿਆਲ 'ਚ ਬਹੁਤ ਵਧੀਆ ਰਹਿੰਦੇ ਆ।
ਹਾਂਜੀ।
ਤੇ ਨਾਲੇ ਪਿੱਛੋਂ ਦੇਖੀ ਆਪਾਂ ਐਡੇ ਐਡੇ ਗੰਢੇ ਹੋ ਗਏ ਸੀ। ਹਾਂ
ਤੇ ਡੈਡੀ ਉਹ ਪਰੌਂਠੇ ਵੀ ਜਦੋਂ ਮੈਂ ਬਣਾਉਣੇ ਹੁੰਦੇ ਆ ਤੇ ਉਹ 'ਚ ਹਰੇ ਗੰਢੇ ਪਾਉਣੇ ਹੁੰਦੇ ਨੇ, ਭੂਕਾਂ ਜਿਹੜੀਆਂ ਹੁੰਦੀਆਂ ਨਾ ਪਰੌਂਠੇ ਨੂੰ ਬਹੁਤ ਲਾਜਵਾਬ ਬਣਾਉਂਦੀਆਂ ਨੇ।
ਹਾਂ ਹਾਂ, ਤੇ ਹੋਰ ਚਟਨੀ ਬਹੁਤ ਸਵਾਦ ਬਣਦੀ ਹੈ ਸਿਆਲ 'ਚ, ਤਾਂ ਜੀ ਗੰਢੇ ਖਾਈ ਜਾਈਏ ਸਾਰੇ।
ਹਾਂ, ਤੇ ਚਲੋ ਸਟਾਰਟ ਕਰਦੇ ਆਪਾਂ।
ਹਾਂ, ਤੇ ਗੰਢੇ ਆਪਾਂ ਲਾ ਰਹੇ ਹਾਂ ਵੱਟਾਂ ਤੇ।
ਥੋੜਾ ਥੋੜਾ ਪੋਲਾ ਪੋਲਾ ਗੁੱਡਣਾ ਵੀ ਹੈ ਡੈਡੀ?
ਹੈਂ,
ਥੋੜਾ ਥੋੜਾ ਗੁੱਡ ਦਿੰਨੇ ਪੋਲਾ ਪੋਲਾ।
ਹਾਂ, ਇਹ ਤਾਂ ਵੱਟਾਂ ਹੀ ਪਾਉਣੀਆਂ ਪੁੱਤ, ਇਹਦੇ ਤਾਂ ਆਲੂ ਲਾ।
ਐਸ ਚ ਗੁੱਡਣਾ ਹੈ ਪਾਲਕ ਵਾਲੇ ਚ?
ਹਾਂ, ਇਹਦੇ ਚ ਲਾ ਦੇ ਮਾੜਾ ਮਾੜਾ ਕਰਕੇ,
ਠੀਕ ਹੈ।
ਉੱਥੇ ਛੱਡੀ ਜਾ। ਹਾਂ, ਬਸ ਐਂ ਉੱਥੇ ਛੱਡੀ ਜਾਣਾ। ਉਹ ਬਾਂਹ ਦਾ ਵੀ ਤੂੰ ਵਧੀਆ ਬਣਾਇਆ ਹਨਾ।
ਬਾਣ ਇੱਕ ਨੰਬਰ ਬਣਾਇਆ ਜੀ, ਕੱਲ ਅੱਧੀ ਦਿਹਾੜੀ ਲੱਗ ਗਈ ਤੇ ਜ਼ੋਰ ਬਹੁਤ ਲੱਗਿਆ
ਹੂੰ, ਬਹੁਤ ਗੰਦ ਪਿੱਲ ਸੀਗਾ ਇੱਥੇ ਵੀ ਨਾ ਪੁੱਛਿਆ।
ਕਰਕੇ। ਹੁਣ ਪੋਲੀ ਪੁਲੀ ਦੀ ਗਡਾਈ, ਉਦੋਂ ਬਾਅਦ ਫਿਰ ਬੀਜਾਂਗੇ ਇਹਦੇ ਚ।
ਹੂੰ
ਇਹਨਾਂ ਨਾਲ ਮਿੱਟੀ ਚ ਰਲ ਜਾਣਗੇ ਬੀਜ, ਤੁਰੇ ਫਿਰੇ ਨਾ ਸਖਤ ਹੋ ਗਏ।
ਹੂੰ ਆਉਂਦਾ ਸੀ ਯਾਰ ਹਨਾ ਪਾਣੀ ਨੂੰ।
ਸੁੱਕੇ ਚ ਡਲਾ ਨਹੀਂ ਮਰਦਾ।
ਹਾਂ,
ਹੁਣ ਇਹ ਬਣਿਆ ਪਿਆ ਜਿਵੇਂ ਰੋਟਾਵੇਟਰ ਚਲਾਇਆ ਹੁਣ
ਲਸਣ ਤਾਂ ਲਾ ਲਈਏ ਬਿੱਟੂ ਕਿ ਗੇਤੀ ਹੈ ਹਜੇ ਲਸਣ?
ਲਸਣ ਮੇਰੇ ਹਿਸਾਬ ਨਾਲ ਥੋੜੀ ਜਿਹੀ।
ਪਾਲਕ ਤੋਂ ਆਪਣੀ ਸਬਜ਼ੀ ਲਾਉਣ ਦਾ ਕੰਮ ਆਪਾਂ ਸ਼ੁਰੂ ਕਰਤਾ ਜੀ। ਇਸ ਤੋਂ ਬਾਅਦ ਆਪਾਂ ਸਾਰੀਆਂ ਸਬਜ਼ੀਆਂ ਹੌਲੀ ਹੌਲੀ ਖੇਤ ਦੇ ਵਿੱਚ ਲਾ ਦਿਆਂਗੇ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਇਹਨੂੰ ਹਲਕਾ ਹਲਕਾ ਪਾਣੀ ਦੇਵਾਂਗੇ ਅਤੇ ਫਿਰ ਕੁਛ ਸਮੇਂ ਲਈ ਇਹਨੂੰ ਛੱਡ ਦਿਆਂਗੇ, ਜਿੰਨਾ ਚਿਰ ਇਹ ਟੰਗੂਰ ਨਹੀਂ ਮਾਰਦੀਆਂ, ਸਾਰੀਆਂ ਸਬਜ਼ੀਆਂ ਉੱਗ ਨਹੀਂ ਜਾਂਦੀਆਂ। ਅਤੇ ਜੇ ਤੁਹਾਨੂੰ ਵੀ ਸਾਡੀ ਇਹ ਖੇਤੀਬਾੜੀ ਕਿਚਨ ਗਾਰਡਨਿੰਗ ਚੰਗੀ ਲੱਗਦੀ ਹੈ ਔਰਗੈਨਿਕ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਸਾਡੇ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।